ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਅਸੀਂ ਨਾਹਰ ਹੈਲਥ ਕਲੀਨਿਕ ਜਾਗੋਵਾਲ ਤੇ ਬੈਠੇ ਹਾਂ ਤੇ ਮੇਰੇ ਨਾਲ ਨੇ ਸਰਦਾਰ ਮਲਕੀਤ ਸਿੰਘ, ਪੰਜਾਬੀ ਲੋਕ ਗਾਇਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਹੋ ਤੇ ਤੁਹਾਡੇ ਨਾਲ ਹਰ ਦੁੱਖ ਸੁੱਖ ਤੇ ਹਰ ਇੱਕ ਖੁਸ਼ੀ ਦੇ ਮੌਕੇ ਤੇ ਤੁਹਾਡੇ ਨਾਲ ਵਿੱਚ ਹਾਜ਼ਰ ਰਹਿੰਦੇ ਨੇ। ਤੇ ਇਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਕੈਸਟਾਂ ਚੱਲ ਰਹੀਆਂ ਤੇ ਦੂਸਰਾ ਇਹਨਾਂ ਦਾ ਹਰ ਇੱਕ ਜਾਗਰਨ ਜਿਹੜਾ ਕੋਈ ਕਰਾਉਣਾ ਚਾਹੁੰਦਾ, ਉਹਦੇ ਵਿੱਚ ਵੀ ਇਹ ਮੌਜੂਦ ਰਹਿੰਦੇ ਨੇ। ਤੇ ਅੱਜ ਸਾਡੇ ਕੋਲ ਮੌਜੂਦ ਨੇ ਤੇ ਅੱਜ ਇਹਨਾਂ ਦੇ ਨਾਲ ਅਸੀਂ ਇੱਕ ਪਾਪ ਤੇ, ਜੋ ਜ਼ਿੰਦਗੀ ਦੇ ਵਿੱਚ ਅਸੀਂ ਜਾਣ ਬੁੱਝ ਕੇ ਜਾਂ ਖੁਦ ਪਾਪ ਕਰਦੇ ਹਾਂ, ਉਹਦੇ ਤੇ ਇਹਨਾਂ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਸਰਦਾਰ ਮਲਕੀਤ ਸਿੰਘ ਜੀ, ਤੁਹਾਨੂੰ ਸਾਡੇ ਚੈਨਲ ਤੇ ਆਉਣ ਤੇ ਬਹੁਤ ਬਹੁਤ ਮੁਬਾਰਕਾਂ।
ਬਹੁਤ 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 ਧੰਨਵਾਦ ਜੀ, ਬਹੁਤ ਬਹੁਤ।
ਤੇ ਅੱਜ ਅਸੀਂ ਗੱਲ ਕਰਾਂਗੇ ਕਿ ਪਾਪ, ਪਹਿਲਾਂ ਸਾਨੂੰ ਇਹ ਦੱਸੋ ਕਿ ਪਾਪ ਕੀ ਹੁੰਦਾ?
ਡਾਕਟਰ ਸਾਹਿਬ ਵੇਖੋ, ਦੋ ਤਰ੍ਹਾਂ, ਇੱਕ ਹੁੰਦਾ ਗੁਨਾਹ ਜਿਹਨੂੰ ਆਪਾਂ ਇੱਥੇ ਪਬਲਿਕ ਦੇ ਵਿੱਚ ਕਰਦੇ ਹਾਂ, ਪੁਲਿਸ ਨੂੰ ਪਤਾ ਲੱਗ ਜਾਂਦਾ ਜਾਂ ਸਾਨੂੰ ਕੋਰਟ ਦੇ ਵਿੱਚ ਜੱਜ ਜੋ ਵੀ ਸਾਨੂੰ ਸਜ਼ਾ ਮਿਲਦੀ ਹੈ ਜਾਂ ਕੋਈ ਸਾਨੂੰ ਪਾਪ ਗੁਨਾਹ ਕਰਦੇ ਆ ਵੇਖ ਲੈਂਦਾ। ਜਿਹੜਾ ਤੁਸੀਂ ਪਾਪ ਕਹਿੰਦੇ ਜੇ, ਇਹ ਪਾਪ ਮਨ ਕਰਦਾ ਹੈ।
ਮਤਲਬ ਕਿ ਜਿਹੜਾ ਪਾਪ
ਇਹ ਸਾਨੂੰ ਦਿਖਦਾ ਨਹੀਂ ਵੀ ਜਿੱਦਾਂ ਜਿਹੜੇ ਅਸੀਂ ਇੱਕ ਤੇ ਗੁਨਾਹ ਦੁਨੀਆ ਦੇ ਸਾਹਮਣੇ ਚਲੋ ਹੋ ਗਿਆ ਜੀ, ਸਾਡੇ ਕੋਲ ਲੋਕਾਂ ਨੂੰ ਪਤਾ ਲੱਗ ਗਿਆ, ਉਹਦੇ ਸਾਨੂੰ ਸਜ਼ਾ ਮਿਲ ਗਈ ਇੱਥੇ ਦੁਨਿਆਵੀ ਤੌਰ ਤੇ ਜਿਹੜੀਆਂ ਕੋਰਟਾਂ ਬਣੀਆਂ ਨੇ ਹਨਾ, ਥਾਣੇ 'ਚ।
ਹਾਂਜੀ,
ਇੱਕ ਜਿਹੜੇ ਪਾਪ ਆ ਜਿਹੜੇ ਇਕੱਲੇ ਲੁੱਕ ਕੇ ਕਰਦੇ ਆ,
ਮਤਲਬ ਕਿ ਜਿਹੜੇ ਕਿਸੇ ਨੂੰ ਪਤਾ ਨਹੀਂ ਹੁੰਦਾ, ਲੇਕਿਨ ਸਾਨੂੰ ਪਤਾ ਹੁੰਦਾ ਕਿ ਇਹ ਪਾਪ ਕੀਤਾ ਵਾ।
ਨਹੀਂ, ਹਾਂ, ਵੀ ਇਹ ਮੈਂ ਪਾਪ ਕਰ ਰਿਹਾ।
ਤੇ ਉਹ ਪਾਪ ਜਿਹੜੇ ਆ, ਉਹ ਪਾਪ ਜਿਹੜਾ ਵਾ, ਕਹਿਣ ਦਾ ਮਤਲਬ ਉਸ ਪਾਪ ਬਾਰੇ ਤੁਸੀਂ, ਤੇ ਅਸੀਂ ਗੱਲ ਕਰ ਰਹੇ ਸੀਗੇ ਹੁਣ, ਅਸੀਂ ਗੱਲ ਕਰ ਰਹੇ ਸੀਗੇ ਪਾਪ ਬਾਰੇ ਕਿ ਜਿਹੜਾ ਅਸੀਂ ਜਾਣਬੁੱਝ ਕੇ ਕਰਦੇ ਆ, ਲੋਕਾਂ ਕੋਲ ਲੁੱਕ ਕੇ ਕਰਦੇ ਆ, ਉਹਦੇ ਬਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਡਾਕਟਰ ਸਾਹਿਬ, ਮੈਂ ਜਿੰਨਾ ਸਿਆਣਿਆਂ ਵਿੱਚ ਬਹਿਣਾ ਜਾਂ ਮੈਂ ਪੜ੍ਹਿਆ ਵਾ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਪਹਿਲਾਂ ਤੁਹਾਨੂੰ ਪਤਾ ਆਪਾਂ ਜੁੜੇ ਸੀ, ਆਪਣੇ ਤੁਹਾਡੀ ਬਾਈਬਲ ਆ ਉਹ ਵੀ ਮੈਂ ਪੜ੍ਹਦਾ, ਉਹਦੇ ਵਿੱਚ ਵੀ ਲਿਖਿਆ ਵਾ ਕਿ ਜਿਹੜਾ ਪਾਪ ਆ ਨਾ, ਆਪਣੇ ਮਨ ਦੇ ਵਿੱਚ ਸੋਚ ਲੈਣਾ ਕਿ ਇਹਦੀ ਈਰਖਾ ਕਰਨੀ, ਕਿਸੇ ਦੀ ਬੁਰਾਈ ਕਰਨੀ ਜਾਂ ਮਨ 'ਚ ਕਹਿਣਾ ਵੀ ਇਹਦਾ ਨੁਕਸਾਨ ਹੋ ਜੇ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਵੀ ਜਿੰਨਾ ਕੰਧਾਂ ਦੇ ਵਿੱਚ ਇਨਸਾਨ ਇਕੱਲਾ ਲੁਕ ਲੁਕ ਕੇ ਅੱਜ ਕਰ ਰਹੇ ਗੁਨਾਹ, ਬਹੁਤ ਲੋਕ ਕਰ ਰਹੇ ਹਨਾ, ਤੇ ਉਹ ਜਿਹੜੇ ਕਹਿੰਦੇ ਵੀ ਅੱਗੇ ਜਦੋਂ ਜਾਣਾ ਕੰਧਾਂ ਨੇ ਵੀ ਗਵਾਹੀ ਦੇਣੀ, ਜਿੱਥੇ ਅਸੀਂ ਇਹ ਗਲਤ ਕੰਮ ਕੀਤਾ, ਕਿ ਦਰਖਤ ਦੇ ਥੱਲੇ ਕੀਤਾ, ਕਿਤੇ ਕੀਤਾ, ਕਹਿੰਦੇ ਇਹਨਾਂ ਸਾਰਿਆਂ ਨੇ ਉੱਥੇ ਗਵਾਹੀ ਦੇਣੀ ਹੈ ਕਿ ਇਹ ਬੰਦੇ ਨੇ ਇਸ ਟਾਈਮ ਤੇ ਆਹ ਪਾਪ ਕੀਤਾ ਹੈ।
ਹਾਂਜੀ। ਦੇਖੋ ਜੀ, ਅਸੀਂ ਤੇ ਹਾਂ ਹਾਂ, ਇਹ ਜ਼ਰੂਰ ਹੈ ਕਿ ਅਸੀਂ ਭਾਵੇਂ ਅੱਜ ਲੁੱਕ ਲੁੱਕ ਕੇ ਜਾਂ ਕਿਸ ਤਰ੍ਹਾਂ ਗੁਨਾਹ ਕਰ ਲਈਏ, ਕਿਉਂਕਿ ਕਈ ਵਾਰ ਅਸੀਂ ਹੁੰਦੇ ਆ ਕਿ ਕਿਸੇ ਦਾ ਠੱਗੀ ਕਰਦੇ ਆ, ਇਹ ਵੀ ਪਾਪ ਆ।
ਹਾਂਜੀ, ਲੋਕਾਂ ਤੋਂ ਚੋਰੀ ਇਹੀ। ਹਾਂ ਹਾਂਜੀ
ਤੇ ਉਹ ਠੱਗੀ ਕਈ ਵਾਰ ਲੋਕਾਂ ਦੇ ਫਿਰ ਉਹ ਸਾਹਮਣੇ ਆਉਂਦੀ ਆ ਤੇ ਫਿਰ ਪਤਾ ਲੱਗਦਾ ਵਾਕਈ ਯਾਰ ਇਹਨੇ ਕਿਸੇ ਨਾਲ ਕੀਤੀ ਤੇ ਅੱਜ ਇਹਦੇ ਸਾਹਮਣੇ ਆ ਗਈ ਆ।
ਹਾਂਜੀ, ਫਿਰ ਇਹ ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਅੱਜ ਦੀ ਡੇਟ ਵਿੱਚ ਜਿਹੜਾ ਇਨਸਾਨ ਆ ਉਹ ਪਾਪ ਕਰਨ ਲੱਗਿਆ ਨਹੀਂ ਵੇਖਦਾ। ਪਹਿਲਾਂ ਲੋਕ ਕਿੱਥੇ ਗੁਨਾਹ ਕਰਦੇ?
ਮੈਂ ਕਿਹਾ ਉਹ ਤਾਂ ਹੀ ਤਾਂ ਉਹਨਾਂ ਲੋਕਾਂ ਦੀਆਂ ਲੰਬੀ ਲੰਬੀ ਉਮਰਾਂ ਸੀ, ਉਹ ਪਰਮੇਸ਼ਰ ਦੀ ਰਜ਼ਾ 'ਚ ਰਹਿੰਦੇ, ਵਾਹਿਗੁਰੂ ਦੀ ਰਜ਼ਾ 'ਚ ਰਹਿੰਦੇ ਸੀ।
ਹਾਂ, ਲੰਬੀਆਂ, ਹਾਂਜੀ। ਹਾਂਜੀ,
ਤੇ ਹੁਣ ਕੀ ਉਮਰਾਂ ਕਿੰਨੀਆਂ ਰਹਿ ਗਈਆਂ? 60 70 ਸਾਲ ਰਹਿ ਗਈ ਆ।
ਬਸ।
ਕਿਉਂ ਪਾਪ ਵੱਧ ਗਿਆ?
ਇਨਸਾਨ ਆਪਣੇ ਵੱਲ ਨਹੀਂ ਨਾ ਵੇਖਦਾ, ਆਪਣਾ ਕਦੀ ਹਿਸਾਬ ਨਹੀਂ ਲਾਇਆ ਇਨਸਾਨ ਨੇ ਕਿ ਮੇਰਾ ਕੀ, ਮੈਂ ਘਟਦਾ ਜਾ ਰਿਹਾ। ਕਦੀ ਆਪਣੇ ਆਪ ਨੂੰ ਵੇਖਿਆ ਹੀ ਨਹੀਂ ਖਲੋ ਕੇ ਵੀ ਮੈਂ ਕਿੱਦਾਂ ਦਾ ਸੀ, ਕਿੱਦਾਂ ਦਾ ਹੋ ਗਿਆ। ਬਸ ਆਪਣੇ ਪੈਸੇ ਸੋਚਣਗੇ ਬੈਂਕ 'ਚ ਕਿੰਨੇ ਆ, ਅਸੀਂ ਉਹ ਪਲਾਟ ਲੈਣਾ, ਉਹ ਜਗ੍ਹਾ ਲੈਣੀ ਆ। ਤੇ ਆਪਾਂ ਉਦੋਂ ਵੀ ਗੱਲ ਕੀਤੀ, ਗਰੰਟੀ ਇਨਸਾਨ ਦੀ ਜਵਾਨੀ ਦੀ ਨਹੀਂ, ਪਤਾ ਨਹੀਂ ਕਦੋਂ ਦਮ ਨਿਕਲ ਜਾਣਾ।
ਜਵਾਨੀ ਦੇ ਨਹੀਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਜਿਹੜਾ ਸਿਕੰਦਰ ਬਾਦਸ਼ਾਹ ਸੀ, ਉਹਦੀਆਂ ਤੁਸੀਂ ਗੱਲਾਂ ਸੁਣੀਆਂ ਤਿੰਨ।
ਹਾਂਜੀ।
ਕਹਿੰਦੇ ਜਦੋਂ ਦੁਨੀਆ ਤੋਂ ਜਾ ਸਿਕੰਦਰ ਬਾਦਸ਼ਾਹ ਕਹਿੰਦੇ ਜਦੋਂ ਦੁਨੀਆ ਤੋਂ ਰੁਖਸਤ ਹੋਣ ਲੱਗਾ, ਉਹਨੂੰ ਕੋਈ ਲਾ ਇਲਾਜ ਬਿਮਾਰੀ ਲੱਗ ਗਈ।
ਤੇ
ਬਹੁਤ ਧਨੀ, ਤੁਹਾਨੂੰ ਪਤਾ ਸਾਰੀ ਦੁਨੀਆ ਨੇ ਜਿੱਤੀ, ਧਨ ਇਕੱਠਾ ਕੀਤਾ। ਉਹਨੇ ਆਪਣੀਆਂ ਰਾਣੀਆਂ ਨੂੰ, ਵਜ਼ੀਰਾਂ ਨੂੰ ਕੋਲ ਬੁਲਾਇਆ, ਆਪਣੇ ਸਕੇ ਸੰਬੰਧੀਆਂ ਨੂੰ ਕਿ ਮੈਨੂੰ ਤੁਸੀਂ ਬਚਾ ਸਕਦੇ ਹੋ? ਉਹਨਾਂ ਸਾਰਿਆਂ ਨੇ ਕਿਹਾ ਵੀ ਨਾ ਵੀ, ਇਹ ਨਹੀਂ ਗੱਲ। ਹਕੀਮਾਂ ਨੇ ਬਹੁਤ ਜ਼ੋਰ ਲਾਇਆ, ਡਾਕਟਰਾਂ ਨੇ। ਉਹਨੇ ਕਿਹਾ ਕਿ ਜਿੰਨੀ ਮੇਰੀ ਧਨ ਦੌਲਤ ਪਈ ਸਾਰੀ ਲੈ ਲਓ, ਲੇਕਿਨ ਮੈਨੂੰ ਬਚਾ ਲਓ। ਤੇ ਉਹ ਪੈਸਾ ਨਹੀਂ ਬਚਾ ਸਕਿਆ ਉਹਨੂੰ।
ਪਰ ਕਿਉਂ?
ਅੱਜ ਦੀ ਡੇਟ 'ਚ ਇਨਸਾਨ ਕਹਿੰਦਾ ਬਸ ਪੈਸਾ ਹੈਗਾ ਜੋ ਪੈਸਾ।
ਕਿਉਂਕਿ ਅਸੀਂ ਇਸ ਬੇਸ ਤੇ ਵੀ ਗੱਲ ਪਹਿਲਾਂ ਵੀ ਕਰ ਚੁੱਕੇ ਆ ਕਿ ਉਹਨੇ ਕੀ ਜਾਣ ਲੱਗਿਆਂ, ਜਦੋਂ ਉਹਦੀ ਅਰਥੀ ਲੈ ਕੇ ਜਾ ਰਹੀ ਹਾਂ ਤੇ ਉਹਨੇ ਕਿਹਾ ਸੀ ਕਿ ਮੇਰਾ ਏਦਾਂ ਕਰਿਓ, ਮਰਨ ਲੱਗੇ ਉਹਨੇ ਕਿਹਾ ਸੀ ਕਿ ਜਿਹੜਾ ਮੇਰੇ ਹੱਥ ਆ ਦੋਨੇ ਬਾਹਰ ਕੱਢ ਦਿਓ ਕਿ ਲੋਕਾਂ ਨੂੰ ਪਤਾ ਲੱਗੇ, ਵੇਖੋ ਜਿਹੜਾ ਇੱਕ ਮਹਾਨ ਰਾਜਾ ਜਿਹੜਾ ਉਹ ਖਾਲੀ ਹੱਥ ਆਇਆ ਤੇ ਖਾਲੀ ਹੱਥ ਜਾ ਰਿਹਾ ਹੈ।
ਹਾਂਜੀ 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 ਵੀ ਹਾਂਜੀ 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 ਹਾਂਜੀ। ਉਹਨੇ ਕਿਹਾ ਕਿ ਜਿੰਨੀ ਮੇਰੀ ਧਨ ਦੌਲਤ ਆ, ਜਦੋਂ ਤੁਸੀਂ ਕਬਰਸਤਾਨ ਨੂੰ ਮੈਨੂੰ ਲੈ ਕੇ ਜਾਣਾ, ਸਾਰੀ ਰਾਹ 'ਚ ਵਿਛਾ ਦਿਓ, ਹੱਥ ਮੇਰੇ ਬਾਹਰ ਕੱਢ ਦਿਓ ਦੋਨੋਂ, ਤੇ ਮੇਰੀ ਜਿਹੜੀ ਅਰਥੀ ਆ, ਜਿਹੜੀ ਮੇਰਾ ਜਾਣਾ ਵਾ, ਉਹ ਜਿਹੜਾ ਵਾ ਹਕੀਮਾਂ ਦੇ ਮੋਢਿਆਂ ਤੇ ਜਾਣੀ ਚਾਹੀਦੀ, ਡਾਕਟਰਾਂ ਦੇ, ਕਿ ਦੁਨੀਆ ਦੀ ਜਦੋਂ ਰੱਬ ਦੇ ਘਰੋਂ ਸੁਨਾਹ ਆ ਜੇ, ਪੈਸਾ ਵੀ ਨਹੀਂ ਕੁਛ ਕਰਦਾ, ਕੋਈ ਬਚਾ ਨਹੀਂ ਸਕਦਾ।
ਹਾਂਜੀ ਹਾਂਜੀ। ਪਤਾ ਲੱਗੇ ਲੋਕਾਂ ਨੂੰ।
ਤੇ ਦੋਵੇਂ ਹੱਥ ਖਾਲੀ ਕਰਕੇ ਉਹਨੇ ਲੋਕਾਂ ਨੂੰ ਕਿਹਾ, ਦੁਨੀਆ ਦੇ ਲੋਕੋ, ਮੇਰੇ ਤੋਂ ਅਮੀਰ ਇਸ ਦੁਨੀਆ ਤੇ ਕੋਈ ਨਹੀਂ, ਪਰ ਮੇਰੇ ਵੱਲ ਵੇਖੋ, ਮੈਂ ਵੀ ਖਾਲੀ ਜਾ ਰਿਹਾ।
ਹਾਂ, ਦੇਖੋ ਉਹਨੇ ਜ਼ਿੰਦਗੀ 'ਚ ਕਿੰਨਾ ਲੋਕਾਂ ਦਾ ਕਤਲੇਆਮ ਕਰਕੇ, ਪਾਪ ਕਰਕੇ ਪੈਸਾ ਇਕੱਠਾ ਕੀਤਾ ਸੀ, ਪਰ ਉਹ ਕੀ ਖਾਲੀ ਹੱਥ ਗਿਆ।
ਹਾਂਜੀ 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 ਹਾਂਜੀ।
ਕਿਉਂਕਿ ਧਾਰਮਿਕ ਗ੍ਰੰਥ ਕਹਿੰਦੇ ਆ ਕਿ ਪਾਪ ਦੀ ਗਰਮ ਗ੍ਰੰਥ ਕਹਿੰਦੇ ਕਿ ਪਾਪ ਦੀ ਮਜ਼ਦੂਰੀ ਮੌਤ ਆ।
ਉਹਨੇ ਬੰਦੇ ਨੇ ਮੂੰਹ ਜੋ ਪੈਸਾ ਕਰਦੇ ਸੀ।
ਮੌਤ।
ਵੇਖੋ ਇਹਦੇ ਬਾਰੇ ਤੁਸੀਂ ਥੋੜੀ ਜਾਣਕਾਰੀ ਦਿਓ।
ਹਾਂਜੀ। ਵੇਖੋ, ਪਾਪ ਦੁਨੀਆ ਕਰ ਹੀ ਰਹੀ ਹੈ। ਕੋਈ ਆਪਣਾ ਆਹ ਹੁਣ ਮੰਨ ਲਓ ਲੋਕ ਬਾਹਰ ਹੀ ਜਾ ਰਹੇ ਆ, ਕਈ ਭੈਣਾਂ ਨਾਲ ਵਿਆਹ ਕਰਕੇ ਵੀ ਉੱਥੇ ਪਹੁੰਚੇ ਨੇ, ਇਹ ਪਾਪ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ। ਪਾਪ ਪਾਪ ਜੀ।
ਗੁਰੂ ਮਹਾਰਾਜ ਦੀ ਹਜ਼ੂਰੀ ਨੂੰ ਸਾਕਸ਼ਾਤ ਮੰਨ ਕੇ ਵਿਆਹ ਕਰਕੇ ਝੂਠੇ, ਹਨਾ, ਇਹ ਪਾਪ ਨੇ, ਇਹ ਬਖਸ਼ੇ ਨਹੀਂ ਜਾਣੇ।
ਕਰੀ ਕਰੀ ਜਾਂਦਾ। ਵੇਖੋ ਇਹ ਵੇਖੋ ਕਿੰਨਾ ਜ਼ਬਰਦਸਤ ਪਾਪ ਆ ਕਿ ਇੱਕ ਗੁਰੂ ਦੇ ਚਾਰ ਚੁਫੇਰੇ ਤੁਸੀਂ ਉਹਨੇ ਇੱਕ ਧੋਖਾ ਦੇ ਕੇ ਉਹਨੂੰ ਇੱਕ ਆਪਣਾ ਇੱਕ ਉਹਨੂੰ ਸਾਥੀ ਬਣਾ ਰਹੇ ਹੋ ਵਿੱਚ, ਕਿ ਉਹ ਗੁਰੂ ਕਿੱਦਾਂ ਤੁਹਾਨੂੰ ਬਖਸ਼ੇਗਾ?
ਹਾਂਜੀ। ਉਹਨੂੰ ਧੋਖਾ ਦੇ ਕੇ, ਹਾਂਜੀ, ਕਦੀ ਹਾਂ ਕੀ ਗੱਲ, ਹਾਂਜੀ, ਹਾਜ਼ਰ ਨਾਜ਼ਰ ਮੰਨ ਕੇ।
ਤੇ ਗੁਰੂ ਗ੍ਰੰਥ ਸਾਹਿਬ ਦੇ ਚਾਰ ਚੁਫੇਰੇ ਵੇਖੋ ਕਰਦੇ ਆ ਤੇ ਉਹਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਦੇ ਚਾਰ ਚੁਫੇਰੇ ਆਪਾਂ ਪਰਿਕਰਮਾ ਕਰਦੇ ਆ।
ਹਾਂਜੀ।
ਕਿਉਂ ਨਹੀਂ ਅਸੀਂ ਪਾਪੀ ਪਾਪ ਦੇ ਭਾਗੀਦਾਰੀ ਬਣਦੇ?
ਡਾਕਟਰ ਸਾਹਿਬ, ਇਮਾਨਦਾਰੀ, ਸੱਚ, ਠੀਕ ਹੈ ਜੀ, ਇਹ ਤੇ ਖਤਮ ਹੀ ਹੋ ਗਿਆ ਦੁਨੀਆ ਤੋਂ, ਕੋਈ ਸੱਚ ਬੋਲਦਾ ਨਹੀਂ ਆ। ਤੁਹਾਨੂੰ ਪਤਾ ਮੈਨੂੰ ਥੋੜੀ ਆਦਤ ਹੈਗੀ ਬੋਲਣ ਦੀ।
ਹਾਂਜੀ, ਹਾਂਜੀ।
ਠੀਕ ਹੈ ਨਾ, ਕਿਉਂਕਿ ਗੱਲ ਹੈ ਕਰਨੀ, ਮੂੰਹ ਤੇ ਕਰੋ ਕਿਸੇ ਦੇ।
ਗੱਲ ਵੀ ਇਹ ਚਾਹੀਦੀ।
ਠੀਕ ਹੈ ਜੀ, ਇਹ ਨਹੀਂ ਕਿ ਤੁਸੀਂ ਇੱਥੇ ਕੁਝ ਕਹਿ ਰਹੇ ਹੋ, ਉੱਥੇ ਕੁਝ ਕਹਿ ਰਹੇ ਹੋ।
ਹਾਂਜੀ।
ਅੱਜ ਦੀ ਡੇਟ ਦੇ ਵਿੱਚ ਕੋਈ ਸੱਚਾ ਇਨਸਾਨ ਲੱਭਣਾ ਬੜਾ ਔਖਾ।
ਬੜਾ ਮੁਸ਼ਕਿਲ ਹੈ।
ਤੁਸੀਂ ਆਪਣੇ ਘਰ ਦੇ ਵਿੱਚ ਸੱਚ ਬੋਲ ਕੇ ਵੇਖੋ ਦੋ ਚਾਰ ਦਿਨ, ਤੁਹਾਡੇ ਘਰ ਦੇ ਨੇ ਤੁਹਾਨੂੰ ਕਹਿਣ ਲੱਗ ਪੈਣਾ ਇਹ
ਉਹੀ ਸ਼ਦਾਈ ਹੋ ਗਿਆ ਵਾ, ਇਹਦਾ ਦਿਮਾਗ ਖਰਾਬ ਹੋ ਗਿਆ।
ਤੇ ਜਿਹੜਾ ਇਦਾਂ ਦੀਆਂ ਚਲਾਕੀਆਂ ਕਰਦਾ, ਜੇ ਉਹ ਬੜਾ ਚਲਾਕ ਬਣਦਾ, ਮਤਲਬ ਕਿ ਹਾਂ, ਇਹ ਬੰਦਾ ਬਹੁਤ ਵਧੀਆ।
ਹੁਣੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਕਿ ਪਾਪ ਦੀ ਮਜ਼ਦੂਰੀ ਮੌਤ ਹੈ, ਇੱਕ ਮਜ਼ਦੂਰ ਸ਼ਾਮਾਂ ਨੂੰ ਦਿਹਾੜੀ ਜੋ ਖਤਮ ਕਰਦਾ ਤੇ ਉਹ ਤੁਸੀਂ ਬੜਾ ਸੋਹਣਾ ਆਖਿਆ ਕਿ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਬਾਬੇ ਆ, ਹਾਂਜੀ, ਜਾਂ ਧਾਰਮਿਕ ਆਗੂ ਆ, ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਉਹ ਆਪ ਵੱਡੇ ਵੱਡੇ ਗੱਡੀਆਂ ਦੇ ਵਿੱਚ ਰਹਿੰਦੇ ਆ, ਘੁੰਮਦੇ ਆ ਜਾਂ, ਹਾਂਜੀ, ਸੋਹਣੇ ਸੋਹਣੇ ਬੂਟ ਪਾਉਂਦੇ ਆ।
ਹਾਂਜੀ।
ਮੈਂ ਤੇ ਇਹੀ ਕਹੂੰਗਾ ਕਿ ਆਪ ਵੀ ਜਿਸ ਤਰ੍ਹਾਂ ਗੁਰਦੁਆਰਿਆਂ ਚ ਆਉਂਦੇ ਹੋ, ਮੰਦਰਾਂ ਚ ਆਉਂਦੇ ਜਾਂ ਕਿਤੇ ਵੀ ਆਉਂਦੇ ਹੋ, ਤੁਸੀਂ ਪਰਮੇਸ਼ਰ ਦੇ ਬਚਨ ਨਾਲ ਜੁੜੋ।
ਡਾਕਟਰ ਸਾਹਿਬ ਵੇਖੋ, ਮੈਂ ਕਈ ਵਾਰੀ ਪੁੱਛਦਾ ਕਿ ਤੁਹਾਨੂੰ ਨਾਮ ਸ਼ਬਦ ਲਏ ਨੂੰ ਕਿੰਨਾ ਚਿਰ ਹੋਇਆ ਜਾਂ ਅੰਮ੍ਰਿਤ ਛਕੇ ਨੂੰ? ਹੋ ਗਏ ਜੀ 30-35 ਸਾਲ ਹੋ ਗਏ। ਰੋਜ਼, ਹਾਂਜੀ, ਕਹਿੰਦੇ ਰੋਜ਼ ਸਤਸੰਗ ਜਾਂਦੇ ਸੁਣਨ।
ਹਾਂਜੀ।
ਮੈਂ ਕਿਹਾ ਇਹਦਾ ਮਤਲਬ ਆ ਕਿ ਤੁਸੀਂ ਅਜੇ ਗੱਲ ਬਣੀ ਨਹੀਂ।
ਚੇਂਜਿੰਗ ਨਹੀਂ ਹੋਈ।
ਜਿੱਦਣ ਗੱਲ ਬਣ ਗਈ, ਤੁਹਾਡੇ ਘਰੇ ਹੀ ਸਤਸੰਗ ਬਣ ਜਾਣਾ, ਉਹ ਤੇ ਅੰਦਰ ਏ।
ਹਾਂਜੀ, ਹਾਂਜੀ, ਹਾਂਜੀ।
ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਵੜ ਬੈਠਾ ਆਪੇ, ਆਪੇ ਧੀਆਂ, ਆਪੇ ਪੁੱਤਰ, ਆਪੇ ਬਣਦਾ ਮਾਪੇ।
ਉਹ ਤਾਂ ਤੁਹਾਡਾ ਇੰਤਜ਼ਾਰ ਕਰ ਰਿਹਾ ਹਰ ਵੇਲੇ, ਉਹ ਹਰ ਵੇਲੇ ਹੱਥ ਹਿਲਾ
ਜਿੱਦਾਂ ਸਾਡਾ ਮਾਂ ਬਾਪ, ਸਾਡਾ ਮੰਮੀ ਡੈਡੀ ਸਾਨੂੰ ਉਡੀਕਦੇ ਨਾ ਕਿਤੇ ਬਾਹਰ, ਉਹ ਤੇ ਐਂ ਕਰ ਰਿਹਾ ਕਿ ਆ ਜਾਓ।
ਇੰਤਜ਼ਾਰ ਕਰਦੇ ਆ। ਆ ਜਾਓ, ਆ ਜਾਓ, ਆ ਜਾਓ। ਪਰ ਫਿਰ ਵੀ ਅਸੀਂ ਇਸ ਪਾਪ ਦੇ ਵਿੱਚ ਰਹਿ ਕੇ, ਹਾਂਜੀ, ਉਸ ਪਰਮੇਸ਼ਰ ਤੋਂ ਦੂਰ ਹੁੰਦੇ ਜਾ ਰਹੇ ਹਾਂ। ਤੋ ਫਿਰ ਮੈਂ ਤੁਹਾਨੂੰ ਅਖੀਰ ਵਿੱਚ, ਸਰਦਾਰ ਮਲਕੀਤ ਸਿੰਘ ਜੀ, ਤੁਸੀਂ ਮੇਰੇ ਇੱਥੇ ਆਏ ਹੋ, ਹਾਂਜੀ। ਤੁਸੀਂ ਬਹੁਤ ਸਾਰਾ ਵਧੀਆ ਪਾਪ ਬਾਰੇ ਦੱਸਿਆ।
ਹਾਂਜੀ।
ਤੇ ਉਮੀਦ ਕਰਦਾ ਕਿ ਲੋਕ ਇਸ ਜਿਹੜੇ ਬਹੁਤ ਵਚਨ, ਜਿਹੜੇ ਵਧੀਆ ਵਚਨ ਜਿਹੜੇ ਆ ਤੁਸੀਂ ਦੱਸੇ ਆ, ਇਹ ਤੇ ਅਮਲ ਕਰਕੇ ਆਪਣੀ ਜ਼ਿੰਦਗੀ ਨੂੰ ਜਿਹੜਾ ਉਹ ਪਰਮੇਸ਼ਰ
ਇਨਸਾਨ ਇੱਕ ਗੱਲ ਦਿਮਾਗ 'ਚ ਪੱਕੀ ਰੱਖ ਲੇ ਕਿ ਜਦੋਂ ਇੱਥੋਂ ਰੱਬ ਕੋਲ ਜਾਣਾ, ਉਹਨੇ ਇੱਕ ਇੱਕ ਗੱਲ ਪੁੱਛਣੀ ਹੈ ਸਾਹਮਣੇ ਖਿਲਾਰ ਕੇ। ਬਚਪਨ ਕਿੱਥੇ ਗੁਜ਼ਾਰ ਕੇ ਆਇਆ, ਜਵਾਨੀ ਕਿੱਥੇ ਗੁਜ਼ਾਰੀ, ਬੁਢਾਪਾ ਤੂੰ ਕਰਨ ਕੀ ਗਿਆ ਸੀ? ਆਪਣੀ ਜ਼ਿੰਦਗੀ ਦੇ 80 ਸਾਲ ਬਰਬਾਦ ਕਰ ਦੇਣੇ।
ਸੋ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਇਸ ਟੌਪਿਕ ਤੇ ਗੱਲ ਅੱਜ ਕੀਤੀ ਸੀ।
ਫੇਰ ਦੁਬਾਰਾ ਕਰਾਂਗੇ ਗੱਲ।
ਕਰਾਂਗੇ ਤਾਂ ਕੋਈ ਨਵਾਂ ਟੌਪਿਕ ਲੈ ਕੇ ਦਰਸ਼ਕਾਂ ਨੂੰ
ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਇਹਦੇ ਤੇ ਵੀ ਗੱਲ ਕਰੋ।
ਕਿ ਕਿਸ ਤਰ੍ਹਾਂ ਦੇ ਤੁਹਾਨੂੰ ਸਾਡੀ ਇਹ ਟੌਪਿਕ ਜਿਹੜਾ ਵਧੀਆ ਲੱਗਾ, ਆਪਣੇ ਵਿਊ ਦੱਸੋ, ਹਾਂਜੀ। ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਬਹੁਤ ਬਹੁਤ ਮਿਹਰਬਾਨੀ।